ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਦਾ, ਅੰਦਰ ਆ ਜਾਓ।
ਆ ਨਹੀਂ, ਬਸ ਬਸ।
ਲੈ ਲੈ, ਹੋਰ ਬੇਟਾ ਕਿੱਦਾਂ, ਠੀਕ ਹੋ?
ਆਪਾਂ ਨਾ ਸਾਰੇ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਨਾ ਪੈਸੇ ਇਕੱਠੇ ਕਰਦੇ ਪਏ ਆ। ਆਪਾਂ ਕਹਿੰਦੇ ਗਰੀਬਾਂ ਨੂੰ ਥੋੜੇ ਕੱਪੜੇ ਲੈ ਲਈਏ।
ਸੇਵਾ ਲਾਓ।
ਜੋ ਜੋ ਤੁਹਾਡੀ ਸ਼ਰਧਾ, ਜੋ ਤੁਹਾਡਾ ਦਿਲ ਕਰਦਾ। ਹਾਂ, ਮੈਂ ਕੱਟ ਦੇਣਾ, ਰਸੀਦ ਭੇਜ ਦੇਣਾ ਤੁਹਾਨੂੰ।
ਰਸੀਦ ਨਹੀਂ ਕਟਾਈ ਦੀ, ਤੁਸੀਂ ਕਿਹੜਾ ਜੇਬ ਚ ਪਾ ਲੈਣੇ, ਮਦਦ ਕਰੋਗੇ ਨਾ ਤੁਸੀਂ। ਇਹ ਬੇਟਾ।
ਭਾਜੀ, ਕਮਾਲ ਦੀ ਗੱਲ ਕਰਨ ਡਏ ਹੋ। ਇੱਕ ਪਾਸੇ ਤੁਸੀਂ ਕਹਿੰਦੇ ਕਿ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਤੇ ਇੱਕ ਪਾਸੇ ਤੁਸੀਂ ਨਾਲ ਫੋਟੋਆਂ ਖਿਚਾਣ ਡਏ ਹੋ।
ਭਾਜੀ, ਮੈਂ ਫੋਟੋ ਖਿਚਾ ਕੇ ਅਖਬਾਰ 'ਚ ਨਹੀਂ ਦੇਣੀ। ਮੈਂ ਕੋਈ ਫੋਟੋ ਖਿਚਾ ਕੇ ਕੋਈ ਆਪਣਾ ਪ੍ਰਚਾਰ ਨਹੀਂ ਕਰਨਾ, ਮੈਂ ਫੋਟੋ ਖਿਚਾ ਕੇ ਆਪਣੇ ਕੋਲ ਰੱਖਣੀ ਆ।
ਉਹ ਕਿਉਂ?
ਭਾਜੀ, ਤੁਸੀਂ ਮੁਕਰ ਜਾਂਦੇ ਹੁੰਦੇ ਆ ਨਾ, ਲੈ ਕੇ ਗਏ ਸੀ ਕਿ ਨਹੀਂ ਲੈ ਕੇ। ਦੋਸਤੋ, ਕਲਿੱਪ ਕਿੱਦਾਂ ਦਾ ਲੱਗਾ? ਇਸ ਕਲਿੱਪ 'ਚ ਤੁਸੀਂ ਦੇਖਦੇ ਹੋ ਕਿ ਅਸੀਂ ਆਪਣੇ ਚੈਨਲ ਦੇ ਵਿਊ ਵਧਾਉਣ ਵਾਸਤੇ ਜਾਂ ਫੋਟੋਆਂ ਖਿਚਾ ਖਿਚਾ ਕੇ, ਸਨੈਪਚੈਟ ਕਹਿ ਦਿੰਦੇ ਕਈ, ਆਪਾਂ ਪਾਉਂਦੇ ਆ, ਆਪਣੀ ਟੌਰ ਮਾਰਨ ਵਾਸਤੇ ਫੋਟੋ ਪਾਉਂਦੇ ਆ। ਤੇ ਜੇ ਆਪਾਂ ਕਿਤੇ ਦਾਨ ਕਰਦੇ ਆ, ਉਹ ਵੀ ਆਪਾਂ ਫੋਟੋ ਪਾ ਦਿੰਦੇ ਆ। ਜੇ ਕਿਤੇ ਕਿਸੇ ਦਾ ਭਲਾ ਕਰਦੇ ਆ, ਉਹ ਵੀ ਫੋਟੋ ਪਾ ਦਿੰਦੇ ਆ। ਤੇ ਅੱਜ ਆਪਾਂ ਇਸੇ ਟੌਪਿਕ ਤੇ ਗੱਲਬਾਤ ਕਰਦੇ ਆ ਕੁਛ ਤੇ ਕਰੋ ਵਿਚਾਰ ਦੇ ਵਿੱਚ। ਇਸ ਦਹਾਕੇ ਦੇ ਵਿੱਚ ਸਮਾਂ ਇੰਨਾ ਬਦਲ ਚੁੱਕਾ ਹੈ ਕਿ ਲੋਕ ਲੋਕਾਂ ਤੋਂ ਦੂਰ ਹੋਈ ਜਾ ਰਹੇ ਨੇ, ਆਪਸ ਮਿਲਵਰਤਨ ਖਤਮ ਹੋਈ ਜਾ ਰਿਹਾ। ਇੱਕ ਦੂਜੇ ਨੂੰ ਦੇਖਦੇ ਰੋਜ਼ ਨੇ ਪਰ ਮਿਲਦੇ ਨਹੀਂ। ਦਿਖਾਵਾ ਵੀ ਕੀਤਾ ਜਾਂਦਾ ਹੈ ਤੇ ਆਪਣੇ ਮੋਬਾਈਲ ਦੇ ਥਰੂ, ਫੋਟੋਆਂ ਦੇ ਥਰੂ। ਬਹੁਤ ਜ਼ਿਆਦਾ ਵੱਧ ਚੁੱਕਾ ਹੈ ਵਾਲਾ ਕੰਮ। ਸਾਨੂੰ ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਆਓ ਇਸ ਉੱਤੇ ਵਿਚਾਰ ਕਰਦੇ ਹਾਂ। ਪੁਰਾਣਾ ਸਮਾਂ ਹੁੰਦਾ ਸੀ ਜਦੋਂ ਅਸੀਂ ਘਰ ਦੇ ਵਿੱਚ ਕੋਈ ਜਾਂ ਫਰਿੱਜ ਜਾਂ ਟੀਵੀ ਕੋਈ ਚੀਜ਼ ਲੈ ਕੇ ਆਉਂਦੇ ਸੀ ਤੇ ਗੁਆਂਢੀਆਂ ਦੇ ਘਰ ਦੱਸਣ ਵਾਸਤੇ ਕਿ ਆਪਾਂ ਫਰਿੱਜ ਲੈ ਲਿਆ ਜਾਂ ਟੀਵੀ ਲੈ ਲਿਆ, ਅਸੀਂ ਚਾਰ ਲੱਡੂ ਪਲੇਟ 'ਚ ਰੱਖ ਕੇ ਉਹਨਾਂ ਨੂੰ ਦੇਣ ਜਾਂਦੇ ਸੀ ਖੁਸ਼ੀ ਵਾਸਤੇ। ਉਹ ਖੁਸ਼ੀ ਨਹੀਂ, ਅਗਲਿਆਂ ਨੂੰ ਸਾੜਨ ਵਾਸਤੇ ਜਾਂਦੇ ਸੀ। ਹੁਣ ਉਹ ਸਮਾਂ ਖਤਮ ਹੋ ਗਿਆ। ਗੁਆਂਢ ਕੌਣ ਰਹਿੰਦਾ, ਨਾਲ ਦੇ ਘਰ ਕੌਣ ਰਹਿੰਦਾ, ਕਿਸੇ ਨੂੰ ਪਤਾ ਨਹੀਂ। ਤੇ ਅੱਜ ਇੱਕ ਨਵਾਂ ਹੀ ਜ਼ਮਾਨਾ ਸ਼ੁਰੂ ਹੋ ਗਿਆ। ਗੱਡੀ ਲੈ ਲਈ ਹੈ ਤੇ ਗੱਡੀ ਦੇ ਕੋਲ ਫੋਟੋ ਖਿਚਾ ਲੈਣੀ। ਜੇ ਤੁਸੀਂ ਸਕੂਟਰੀ ਲੈ ਲਈ ਹੈ ਤਾਂ ਸਕੂਟਰ ਦੇ ਉੱਤੇ ਫੋਟੋ ਖਿਚਾ ਕੇ ਤੇ ਸਨੈਪਚੈਟ ਦੇ ਵਿੱਚ ਪਾ ਦੇਣੀ ਜਾਂ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਪਾ ਦੇਣੀ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਆਪਾਂ ਕਿਸ ਲੈਵਲ ਤੇ ਬੈਠੇ ਹਾਂ। ਕਈ ਲੋਕ ਤੇ ਝੂਠੀਆਂ ਫੋਕੀਆਂ ਟੋਰਾਂ ਮਾਰਨ ਵਾਸਤੇ ਵੀ ਕਈ ਵਾਰੀ ਕੋਈ ਕੋਲਡ ਡਰਿੰਕ ਪੀ ਰਿਹਾ, ਕੋਈ ਨਵਾਂ ਕੋਲਡ ਡਰਿੰਕ ਆਇਆ ਜਾਂ ਕੋਈ ਨਵੀਂ ਚੇਨ ਆਈ ਹੈ, ਇੱਥੇ ਕੈਨੇਡਾ ਦੀ ਚੇਨ ਆਈ ਹੈ, ਉੱਥੇ ਬਹਿ ਕੇ ਚਾਹ ਪੀਣੀ ਹੈ ਤੇ ਬਹੁਤ ਮਹਿੰਗੀ ਚਾਹ ਹੁੰਦੀ ਹੈ। ਸਿਰਫ ਵੀਡੀਓ ਪਾਉਣ ਵਾਸਤੇ ਆਪਾਂ ਇਸ ਜਗ੍ਹਾ ਤੇ ਆਏ ਹਾਂ ਤੇ ਮਹਿੰਗੀ ਚਾਹ ਪੀਣੀ, ਖਾਲੀ ਕੱਪ ਫੜ ਕੇ ਵੀ ਫੋਟੋ ਖਿਚਾ ਲੈਂਦੇ ਆ ਕਿ ਮੈਂ ਇਸ ਜਗ੍ਹਾ ਤੇ, ਇੰਨੀ ਮਹਿੰਗੀ ਜਗ੍ਹਾ ਤੇ, ਇੰਪੋਰਟਡ ਲੋਕੇਸ਼ਨ ਜਿਹੜੀ ਹੈਗੀ ਹੈ, ਇੱਥੇ ਆ ਕੇ ਜਿਹੜੀ ਇੰਡੀਆ ਦੇ ਵਿੱਚ ਖੁੱਲ ਗਈ ਹੈ, ਮੈਂ ਉੱਥੇ ਬੈਠ ਕੇ ਚਾਹ ਪੀ ਰਿਹਾ, ਮੈਂ ਉੱਥੇ ਬੈਠ ਕੇ ਡੋਸਾ ਖਾ ਰਿਹਾ, ਮੈਂ ਉੱਥੇ ਬੈਠ ਕੇ ਪੀਜ਼ਾ ਖਾ ਰਿਹਾ।
ਇਹ ਦਿਖਾਵਾ ਬਹੁਤ ਵੱਧ ਚੁੱਕਾ ਹੈ ਦੋਸਤੋ। ਤੁਸੀਂ ਇਹ ਸੋਚੋ ਕਿ ਇਹ ਦਿਖਾਵਾ ਚਾਹੀਦਾ ਕਿ ਨਹੀਂ ਚਾਹੀਦਾ। ਲੋਕਾਂ ਕੋਲ ਕੰਮ ਕਰਨ ਦਾ ਤੇ ਟਾਈਮ ਹੈ ਨਹੀਂ। ਇੰਡੀਆ ਦੇ ਵਿੱਚ ਜਿਹੜੇ ਬੱਚੇ ਰਹਿ ਰਹੇ ਬਿਲਕੁਲ ਕੰਮ ਨਹੀਂ ਕਰਗੇ, ਇਹੀ ਆਸ ਰੱਖ ਕੇ ਬੈਠੇ ਮੈਂ ਬਾਹਰ ਚਲੇ ਜਾਣਾ। ਜਿਹੜੇ ਬਾਹਰ ਨਹੀਂ ਗਏ ਇਹੀ ਕੰਮ ਕਰ ਰਹੇ ਕਿ ਪਰਮਾਤਮਾ ਨੇ ਦਿੱਤਾ ਸਾਡੇ ਕੋਲ ਬਹੁਤ ਕੁਝ ਹੈਗਾ, ਬਹੁਤ ਕੁਝ ਹੈਗਾ। ਇਹ ਚੀਜ਼ਾਂ ਤੋਂ ਅਸੀਂ ਵਾਂਝੇ ਹੋ ਕੇ ਆਪਾਂ ਮਿਹਨਤ ਕਰੀਏ, ਕੰਮ ਕਰੀਏ, ਇੰਨੇ ਜੋਗੇ ਹੋ ਜਾਈਏ ਕਿ ਸਾਨੂੰ ਦਿਖਾਣਾ ਨਾ ਪਵੇ ਕਿ ਮੈਂ ਇਹ ਕਰ ਰਿਹਾ, ਮੇਰੇ ਕੋਲ ਐਡੀ ਵੱਡੀ ਗੱਡੀ ਹੈਗੀ ਹੈ, ਮੇਰੇ ਕੋਲ ਐਡੀ ਵੱਡੀ ਕੋਠੀ ਹੈਗੀ ਹੈ। ਮੁਸੀਬਤ ਆਈ ਪੰਜਾਬ ਦੇ ਵਿੱਚ, ਕਿਸੇ ਬੇਟੀ ਦੀ ਸਟੇਟਮੈਂਟ ਹੈ ਕਿ ਸਾਡੇ ਕੋਲ ਪਿੰਡ ਦੇ ਵਿੱਚ ਪਹੁੰਚੇ, ਆਪਾਂ ਨਾਂ ਨਹੀਂ ਲੈਣਾ ਕਿ ਸੰਸਥਾ ਸੀ ਜਾਂ ਸਰਕਾਰੀ ਸੰਸਥਾ ਸੀ, ਕਿ ਬਰਗਰ ਵੰਡ ਰਹੇ ਆ, ਦਸ ਬਰਗਰ ਰੱਖੇ ਉਹਨਾਂ ਨੇ, ਉਹ ਬਰਗਰ ਦੇ ਕੇ ਫੋਟੋ ਖਿੱਚ ਕੇ ਬੱਚੇ ਕੋਲੋਂ ਬਰਗਰ ਵਾਪਸ ਲੈ ਲਿਆ ਗਿਆ। ਦੇਖੋ ਜੀ ਕਮਾਲ ਹੈ। ਠੀਕ ਹੈ, ਬਹੁਤ ਸਾਰੇ ਲੋਕ ਕਹਿੰਦੇ ਆ ਜੇ ਅਸੀਂ ਕਿਸੇ ਦੀ ਹੈਲਪ ਕਰਦੇ ਆ ਸਾਨੂੰ ਹੈਲਪ ਦਿਖਾਣੀ ਚਾਹੀਦੀ ਹੈ ਤਾਂ ਜੋ ਸਾਡੇ ਵੱਲ ਦੇਖ ਕੇ ਹੋਰ ਵੀ ਲੋਕ ਹੈਲਪ ਕਰਨ। ਠੀਕ ਹੈ, ਕੋਈ ਗੱਲ ਨਹੀਂ, ਸ਼ਕਲ ਨਾ ਦਿਖਾਓ। ਤੁਸੀਂ ਹੱਥਾਂ ਨਾਲ ਕਿਸੇ ਨੂੰ ਰਾਸ਼ਨ ਦੇ ਰਹੇ ਹੋ, ਤੁਹਾਡੇ ਹੱਥ ਆ ਜਾਣ, ਤੁਹਾਡੀ ਆਵਾਜ਼ ਆ ਜੇ, ਕਰਨਾ ਚਾਹੀਦਾ। ਬਹੁਤ ਵਧੀਆ ਕਰ ਰਹੇ ਹਾਂ ਆਪਾਂ, ਬਹੁਤ ਹੀ ਵਧੀਆ ਕਰ ਰਹੇ ਹਾਂ, ਪਰ ਆਪਾਂ ਇਸ ਵੇਲੇ ਦਿਖਾਵਾ ਨਾ ਕਰੀਏ। ਜਦੋਂ ਮੁਸੀਬਤ ਆਉਂਦੀ ਹੈ ਦਿਖਾਵੇ ਤੋਂ ਬਗੈਰ ਕੰਮ ਕਰੀਏ। ਉਹ ਇੱਕ ਮੈਨੂੰ ਗੱਲ ਚੇਤੇ ਆ ਗਈ, ਇੱਕ ਦਿਨ ਨਾ ਇੱਕ ਮੰਗਤੇ ਦੇ ਕੋਲ ਜਿਹੜਾ ਬੰਦਾ ਆਵੇ ਨਾ, ਬੜੇ ਵਿਚਾਰੇ ਕੱਪੜੇ ਫਟੇ ਹੋਏ ਆ, ਕੋਈ ਕੱਪੜੇ ਦੇ ਕੇ ਫੋਟੋ ਖਿਚਾ ਲੇ, ਕੋਈ ਉਹਨੂੰ ਰੋਟੀ ਦੇ ਕੇ ਫੋਟੋ ਖਿਚਾ ਲਵੇ। ਇੱਕ ਬੰਦਾ ਆਇਆ, ਉਹਨੇ ਆ ਕੇ ਉਹਨੂੰ ਪੰਜ ਸੌ ਦਾ ਨੋਟ ਦਿੱਤਾ, ਕੋਈ ਫੋਟੋ ਨਹੀਂ ਖਿਚਾਈ, ਉਹ ਚਲੇ ਗਿਆ। ਉਹਨੇ ਕਿਹਾ ਬਾਬਾ ਜੀ, ਬੇਟਾ ਜੀ ਇੱਕ ਮਿੰਟ ਮੇਰੇ ਕੋਲ ਇੱਧਰ ਆਓਗੇ? ਬੇਟਾ ਮੈਨੂੰ ਇੱਥੇ ਬੈਠਿਆਂ ਪੱਚੀ ਸਾਲ ਹੋ ਗਏ ਨੇ, ਜਿਹੜਾ ਵੀ ਬੰਦਾ ਮੈਨੂੰ ਕੋਈ ਹੈਲਪ ਕਰਦਾ ਨਾਲ ਫੋਟੋ ਖਿਚਾ ਦਿੰਦਾ, ਮੈਨੂੰ ਸ਼ਰਮ ਬੜੀ ਆਉਂਦੀ ਕਿ ਮੈਂ ਇੱਕ ਮੰਗਣ ਵਾਲਾ ਬੰਦਾ ਹੈਗਾ, ਪਰ ਤੂੰ ਪਹਿਲਾ ਬੰਦਾ ਦੇਖਿਆ ਜਿਹਨੇ ਫੋਟੋ ਨਹੀਂ ਖਿੱਚੀ। ਕਹਿੰਦੇ ਬਾਪੂ ਜੀ ਉੱਪਰ ਵਾਲਾ ਦੇਖਦਾ, ਇਹਨਾਂ ਚੀਜ਼ਾਂ ਤੋਂ ਆਪਾਂ ਬਹੁਤ ਉੱਤੇ ਨਿਕਲ ਗਏ ਹੋਏ ਹਾਂ। ਕਹਿ ਕੇ ਚਲੇ ਗਿਆ। ਜਦੋਂ ਦੇਖਿਆ ਉੱਪਰ ਦਰਖਤ ਤੇ ਬੰਦਾ ਬੈਠਾ ਵੀਡੀਓ ਬਣਾਉਣ ਡਿਆ ਉਹਦੀ, ਉਹਨੇ ਆਪਣਾ ਵੀਡੀਓ ਵਾਲਾ ਹੀ ਉੱਤੇ ਬਿਠਾਇਆ ਹੋਇਆ ਸੀ। ਯਾਨੀ ਕਿ ਦਿਖਾਵਾ ਬਹੁਤ ਵੱਧ ਚੁੱਕਿਆ। ਕਹਿੰਦੇ ਆਪਾਂ ਜੋ ਦਾਨ ਕਰਦੇ ਹਾਂ, ਜੇ ਸੱਜੇ ਹੱਥ ਨਾਲ ਦਾਨ ਕਰਦੇ ਹਾਂ, ਖੱਬੇ ਹੱਥ ਨੂੰ ਪਤਾ ਹੀ ਨਹੀਂ ਹੋਣਾ ਚਾਹੀਦਾ। ਉਹ ਸੰਸਕਾਰ ਸਾਡੇ ਕਿੱਥੇ ਗਏ ਦੋਸਤੋ? ਬਹੁਤ ਜ਼ਰੂਰੀ ਹੈ ਆਪਾਂ ਲੋੜਵੰਦ ਬੰਦੇ ਦੀ ਹੈਲਪ ਕਰੀਏ। ਮੈਨੂੰ ਇੱਕ ਬੰਦਾ ਮਿਲਿਆ, ਉਹ ਕੋਲ ਸਾਰੇ ਜਾਣੇ ਆ ਕੇ ਧੰਨਵਾਦ ਕਰਦੇ ਪਏ ਆ, ਭਾਜੀ ਧੰਨਵਾਦ, ਤੁਹਾਡੇ ਕਰਕੇ ਸਾਨੂੰ ਰੋਟੀ ਮਿਲਣੀ ਸ਼ੁਰੂ ਹੋ ਗਈ, ਧੰਨਵਾਦ ਤੁਹਾਡੇ ਕਰਕੇ ਆਪਾਂ ਛਾ ਗਏ, ਤੁਹਾਡੇ ਕਰਕੇ ਸਾਨੂੰ ਕੋਈ ਫਿਕਰ ਨਹੀਂ ਹੈ, ਰੋਜ਼ ਰੱਜ ਕੇ ਆਪਾਂ ਰੋਟੀ ਖਾਂਦੇ ਹਾਂ। ਮੈਂ ਉਹ ਬੰਦੇ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਯਾਰ ਤੂੰ ਕੀ ਕਰਦਾ ਇਹੋ ਜਿਹਾ? ਕੋਈ ਦਾਨ ਕਰਦਾ ਜਾਂ ਘਰ ਘਰ ਜਾ ਕੇ ਲੰਗਰ ਪਹੁੰਚਾਉਣਾ ਜਾਂ ਘਰ ਘਰ ਜਾ ਕੇ ਰੋਟੀ ਪਹੁੰਚਾਉਣਾ ਜਾਂ ਘਰ ਘਰ ਕੇ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਜਾਂ ਉਹਨਾਂ ਨੂੰ ਕੱਪੜੇ ਦਿੰਦਾ? ਕਹਿੰਦਾ ਮੈਂ ਕੁਛ ਨਹੀਂ ਕਰਦਾ, ਮੈਂ ਇੱਕ ਗਰੁੱਪ ਬਣਾਇਆ ਹੋਇਆ, ਉਹ 'ਚ ਮੈਂ ਪਾਇਆ ਨਾ ਅੱਜ ਲੰਗਰ ਇੱਥੇ ਲੱਗਾ ਜੀ। ਦੇਖੋ ਦੋਸਤੋ, ਤੁਸੀਂ ਕਹਿੰਦੇ ਹੋ ਕਿ ਆਪਾਂ ਫੋਟੋ ਖਿੱਚ ਕੇ ਪਾਉਂਦੇ ਹਾਂ, ਸਾਡੇ ਵੱਲ ਦੇਖ ਕੇ ਹੋਰ ਵੀ ਦਾਨੀ ਆਉਣਗੇ, ਸਾਡੇ ਵੱਲ ਦੇਖ ਕੇ ਹੋਰ ਵੀ ਲੋਕ ਦਾਨ ਕਰਨਗੇ। ਅਸੀਂ ਫੋਟੋ ਖਿੱਚ ਕੇ ਆਪਣੀ ਟੋਰ ਤੇ ਬਣਾ ਲੈਂਦੇ ਹਾਂ, ਸਾਡੇ ਰਿਸ਼ਤੇਦਾਰਾਂ 'ਚ, ਸਾਡੇ ਸਮਾਜ 'ਚ ਪਤਾ ਲੱਗ ਜਾਂਦਾ ਕਿ ਇਹ ਬੰਦਾ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ, ਆਪਣੀ ਲਾਈਫ ਦਾ ਰਿਸਕ ਲੈ ਕੇ ਲੋਕਾਂ ਦੀ ਹੈਲਪ ਕਰ ਰਿਹਾ। ਜਿਸ ਬੰਦੇ ਦੀ ਹੈਲਪ ਕਰ ਰਹੇ ਆ, ਭੱਜ ਕੇ ਆ ਕੇ ਇੰਜ ਰਾਸ਼ਨ ਨੂੰ ਪੈ ਰਿਹਾ, ਉਹ ਬੜੇ ਅਮੀਰ ਘਰ ਦੇ ਵੀ ਬੰਦੇ ਐ, ਇਸ ਵੇਲੇ ਉਹਨਾਂ ਨੂੰ ਖਾਣੇ ਦੀ ਲੋੜ ਹੈ।
ਬਹੁਤ ਹੀ ਜੇ ਤੁਸੀਂ ਦਾਨੀ ਹੋ, ਉਹ ਵੀ ਦਾਨੀ ਹੈਗੇ ਨੇ, ਪਰ ਉਹ ਮੁਸੀਬਤ 'ਚ ਫਸੇ ਆ। ਪਰ ਜਦੋਂ ਉਹਨਾਂ ਦੀ ਫੋਟੋ ਆਉਂਦੀ ਹੈ, ਉਹਨਾਂ ਦੇ ਰਿਸ਼ਤੇਦਾਰ ਦੇਖਦੇ ਆ ਕਿ ਬ੍ਰੈਡ ਨੂੰ ਭੱਜ ਕੇ ਪਏ, ਉਹਨਾਂ ਵਿਚਾਰਿਆਂ ਦੀ ਕੀ ਇੱਜ਼ਤ ਰਹਿੰਦੀ ਹੈ। ਬਹੁਤ ਸਾਰੇ ਲੋੜਵੰਦ ਬੰਦੇ ਜਦੋਂ ਵੀਡੀਓ ਬਣਦੀ ਹੁੰਦੀ ਹੈ, ਜਿਹੜੇ ਚੰਗੇ ਘਰਾਂ ਦੇ ਉਹਨਾਂ ਦੇ ਘਰ ਟੁੱਟ ਗਏ, ਭੱਜ ਗਏ, ਡਿੱਗ ਗਏ, ਉਹਨਾਂ ਨੂੰ ਵੀ ਰੋਟੀ ਦੀ ਲੋੜ ਹੈ, ਪਰ ਉਹ ਚੰਗੇ ਘਰ ਦੇ ਬੰਦੇ ਵੀਡੀਓ ਬਣਦੀ ਦੇ ਵਿੱਚ ਮੰਗਣ ਨਹੀਂ ਆਉਂਦੇ, ਆਪਣੀ ਝੋਲੀ ਅੱਗੇ ਕਰਨ ਨਹੀਂ ਆਉਂਦੇ, ਉਹ ਭੁੱਖੇ ਵਿਚਾਰੇ ਮਰਨ ਡੇ ਆ। ਉਹ ਦੋਸਤੋ, ਵੀਡੀਓ ਬਣਾਓ ਪਰ ਧਿਆਨ ਨਾਲ ਬਣਾਓ। ਸ਼ੁਗਲੀ ਤੇ ਚੁਗਲੀ ਆਪਾਂ ਕਮੇਡੀ ਕਰਦੇ ਹਾਂ। ਇੱਕ ਵਾਰੀ ਸਾਨੂੰ ਕਿਸੇ ਨੇ ਬੁਲਾ ਲਿਆ ਕਿ ਤੁਹਾਨੂੰ ਬੈਸਟ ਕਮੇਡੀਅਨ ਦਾ ਅਵਾਰਡ ਦੇਣਾ। ਟਰੋਫੀ ਸੀ ਘੱਟੋ ਘੱਟ ਪੰਜ ਸੌ ਰੁਪਏ ਦੀ ਟਰੋਫੀ ਸੀ। ਉਹਨਾਂ ਨੇ ਸਾਨੂੰ ਬੈਸਟ ਕਮੇਡੀਅਨ ਦਾ ਅਵਾਰਡ ਦਿੱਤਾ, ਸਾਨੂੰ ਲੋਈ ਵੀ ਪਾਈ। ਅਸੀਂ ਬਾਹਰ ਗਏ, ਲੋਈ ਵੀ ਲੈ ਲਈ, ਟਰੋਫੀ ਵੀ ਲੈ ਲਈ। ਮੈਂ ਕਿਹਾ ਕਿ ਚੱਕਰ ਹੀ? ਕਹਿੰਦਾ ਭਾਜੀ ਮਹਿੰਗੀ ਬੜੀ ਹੈਗੀ ਆ, ਅਸੀਂ ਤਾਂ ਅਖਬਾਰਾਂ 'ਚ ਫੋਟੋਆਂ ਹੀ ਦੇ ਰਹੀਆਂ, ਇਹ ਦਸ ਅਵਾਰਡ ਇਸੇ ਲੋਈ ਤੇ ਇਸੇ ਟਰੋਫੀ ਨਾਲ ਹੀ ਦੇਣੇ ਆ। ਦੋਸਤੋ, ਜੇ ਤੁਹਾਡੇ ਕੋਲ ਬਜਟ ਨਹੀਂ ਹੈਗਾ ਨਾ ਮੇਲੇ ਕਰੋ, ਜੇ ਤੁਹਾਡੇ ਕੋਲ ਬਜਟ ਨਹੀਂ ਹੈਗਾ ਨਾ ਸੇਵਾ ਕਰੋ। ਜੇ ਸੇਵਾ ਕਰਨੀ ਹੈ ਤੇ ਦਿਖਾਵਾ ਨਾ ਕਰੋ। ਜਿੱਥੇ ਦਿਖਾਵੇ ਦੀ ਲੋੜ ਉੱਥੇ ਦਿਖਾਵਾ ਕਰਨਾ ਵੀ ਪੈਂਦਾ। ਪਰ ਜਦੋਂ ਅਸੀਂ ਸੇਵਾ ਕਰਦੇ ਹਾਂ, ਫਿਰ ਦੁਬਾਰਾ ਕਹਿਣਾ ਚਾਹੁੰਦੇ ਹਾਂ, ਸੱਜੇ ਹੱਥ ਨਾਲ ਅਗਰ ਆਪਾਂ ਕਿਸੇ ਨੂੰ ਕੁਝ ਦਿੰਦੇ ਹਾਂ, ਖੱਬੇ ਹੱਥ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਦੋਸਤੋ, ਇਹ ਚੀਜ਼ ਨੂੰ ਯਾਦ ਰੱਖੋ। ਦੋਸਤੋ, ਆਹ ਦੇਖੋ ਇੱਕ ਛੋਟਾ ਜਿਹਾ ਇੱਕ ਹੋਰ ਕਲਿੱਪ ਦੇਖਦੇ ਹਾਂ ਕਿ ਸਾਡੇ ਸਮਾਜ ਵਿੱਚ ਕੀ ਹੋ ਰਿਹਾ ਹੈ। ਭਾਜੀ, ਚਾਹ ਨਾਲ ਪਰੌਂਠਾ ਹੀ ਖਾ ਲਓ।
ਨਹੀਂ ਭਾਜੀ, ਮੈਂ ਨਾ ਬ੍ਰੇਕਫਾਸਟ ਕਰਕੇ ਆਇਆ, ਅਸਲ 'ਚ ਮੈਂ ਜਲਦੀ ਨਿਕਲਣਾ। ਚੱਕਰ ਕੀ ਹੈਗਾ ਕਿ ਕੱਲ ਵੀ ਸਾਰਾ ਦਿਨ ਬਿਜ਼ੀ ਰਹੇ ਹਾਂ। ਕੱਲ ਅਸਲ 'ਚ ਨਾ ਮਸ਼ੀਨਾਂ ਵੰਡੀਆਂ ਆਪਾਂ, ਸਿਲਾਈ ਮਸ਼ੀਨਾਂ, ਤੇ ਅੱਜ ਇੱਕ ਐਨ ਜੀ ਓ ਫੰਕਸ਼ਨ ਕਰ ਰਹੀ ਹੈ ਤੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡਣੀਆਂ ਜਾ ਕੇ।
ਭਾਜੀ, ਤੁਸੀਂ ਜ਼ਰੂਰੀ ਕੰਮ ਆ ਜਾਓ, ਪਰੌਂਠਾ ਨਹੀਂ ਖਾਣਾ ਨਾ ਖਾਓ, ਪਰ ਇਹ ਕੀ ਕਿਤਾਬਾਂ ਵੰਡਣੀਆਂ, ਸਿਲਾਈ ਮਸ਼ੀਨਾਂ ਵੰਡਣੀਆਂ, ਇਹ ਬਹੁਤਾ ਦਿਖਾਵਾ ਨਹੀਂ ਕਰੀਦਾ। ਜਾਂ ਕਿਸੇ ਦੀ ਹੈਲਪ ਨਾ ਕਰੋ, ਜੇ ਹੈਲਪ ਕਰਨੀ ਦੱਸੋ ਨਾ। ਸਿਆਣੇ ਕਹਿੰਦੇ ਨੇ ਸੱਜੇ ਹੱਥ ਨਾਲ ਜੇ ਤੁਸੀਂ ਕਿਸੇ ਨੂੰ ਹੈਲਪ ਕੀਤੀ ਹੈ ਨਾ, ਖੱਬੇ ਹੱਥ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਤੁਸੀਂ ਮੈਨੂੰ ਹਾਂ ਇਹ ਵੰਡਣਾ, ਉਹ ਵੰਡਣਾ, ਇਹ ਵੰਡਣਾ।
ਠੀਕ ਹੈ ਭਾਜੀ, ਗੱਲ ਤਾਂ ਤੁਹਾਡੀ ਠੀਕ ਹੈ, ਵੈਸੇ ਧਿਆਨ ਰੱਖਣਾ ਚਾਹੀਦਾ ਇਹ ਗੱਲ ਦਾ, ਬਿਲਕੁਲ ਸਹੀ ਗੱਲ ਹੈਗੀ।
ਉਹ ਹੈਲੋ, ਕਿੱਧਰ? ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਹੈ?
ਦੇਖੋ ਅੱਜ ਕੱਲ੍ਹ ਦੇ ਬੱਚੇ ਹੈਂ, ਸਤਿ ਸ਼੍ਰੀ ਅਕਾਲ ਦਾ ਨਾਂ ਹੀ ਨਹੀਂ, ਕੋਲੋਂ ਅੰਕਲ ਹੈ। ਕਿੱਥੇ ਦਾ
ਕੰਮ ਚੱਲਾ ਮਾੜਾ ਜ਼ਰੂਰੀ।
ਕਿੰਨਾ ਟਾਈਮ ਲੱਗੇਗਾ?
ਲੱਗ ਜਾਣੇ ਤਿੰਨ ਕੁ ਘੰਟੇ ਲੱਗ ਜੂਗੇ।
ਤਿੰਨ ਘੰਟੇ? ਕਿਹੜਾ ਏਦਾਂ ਦਾ ਕੰਮ ਹੈ ਤਿੰਨ ਘੰਟੇ?
ਫਿਲਮ ਦੇਖਣ ਚੱਲਾਂ।
ਬੇਟਾ ਜੀ ਫਿਲਮ ਜਾ ਹੀ ਰਹੇ ਤੇ ਪਾਪਾ ਨੂੰ ਦੱਸ ਦਿਓ।
ਨਹੀਂ ਯਾਰ, ਤੁਸੀਂ ਆਪ ਤੇ ਹੁਣੇ ਕਹਿੰਦੇ ਵੀ ਅੰਕਲ ਨੂੰ ਕਦੀ ਵੀ ਕਿਸੇ ਦੀ ਮਦਦ ਕੀਤੀ ਆ ਕੇ ਦੱਸੀ ਦੀ ਨਹੀਂ ਹੁੰਦੀ, ਮੈਂ ਇੱਥੇ ਮਦਦ ਕਰਤੀ ਏ।
ਫਿਲਮ ਦੇਖਣ 'ਚ ਕਿਹੜੀ ਮਦਦ ਹੁੰਦੀ ਹੈ?
ਐਕਚੁਅਲੀ ਗੱਲ ਇਹ ਹੈ ਕਿ ਆਪਣੇ ਸਾਰੇ ਮੰਡੀਰ ਦੇ ਜਿਹੜੀ ਫਿਲਮ ਦੇਖਣ ਦੇ ਪੈਸੇ ਮੈਂ ਖਰਚਣੇ ਆ, ਤੇ ਮਦਦ ਹੀ ਹੋਈ ਨਾ।
ਦੋਸਤੋ, ਇੱਕ ਤੁਹਾਨੂੰ ਇੱਕ ਚੀਜ਼ ਦੱਸੀ ਹੈ, ਜੇ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਕੱਢ ਕੇ ਕਿਸੇ ਨੂੰ ਕੁਝ ਦਿੰਦੇ ਹੋ ਜਾਂ ਦਸਵੰਧ ਕੱਢਦੇ ਹੋ, ਉਹਦਾ ਦਸ ਗੁਣਾ ਹੋ ਕੇ ਹੀ ਪੈਸੇ ਤੁਹਾਨੂੰ ਵਾਪਸ ਆਉਂਦੇ ਨੇ। ਦੋਸਤੋ, ਹੁਣ ਆਪਾਂ ਚੱਲ ਜਾਂਦੇ ਹਾਂ ਧਾਰਮਿਕ ਸਥਾਨਾਂ ਤੇ।
ਧਾਰਮਿਕ ਸਥਾਨਾਂ ਦੇ ਉੱਤੇ ਲੋਕੀ ਸੇਵਾ ਜਦੋਂ ਕਰਦੇ ਨੇ ਤੇ ਉੱਥੇ ਆਪਣੇ ਬੋਰਡ ਵੀ ਲਾ ਦਿੰਦੇ ਨੇ, ਆਪਣੀ ਕੰਪਨੀ ਦਾ ਨਾਮ ਵੀ ਲਿਖ ਦਿੰਦੇ ਨੇ, ਆਪਾਂ ਇਹ ਰਾਸ਼ਨ ਭੇਜਿਆ, ਇਹ ਚੀਜ਼ ਭੇਜੀ ਹੈ। ਪਿੱਛੇ ਜੀ ਪੱਖੇ ਵਿਕਦੇ ਪਏ ਸੀਗੇ, ਆਪਾਂ ਨਾਂ ਨਹੀਂ ਲੈਣਾ ਕਿਸ ਧਾਰਮਿਕ ਸੰਸਥਾ ਦੇ ਵਿੱਚ ਪੱਖੇ ਵਿਕ ਰਹੇ ਸੀਗੇ, ਪੱਖੇ ਪਰਾਂ ਤੋਂ ਬਗੈਰ ਵਿਕਦੇ ਪਏ ਸੀਗੇ ਤੇ ਪਰ ਕਹਿੰਦੇ ਆਪਣੇ ਹੀ ਲਵਾ ਲਓ। ਅਸੀਂ ਪੁੱਛਿਆ ਪੱਖੇ ਯਾਰ ਬਗੈਰ ਪਰਾਂ ਤੋਂ ਕਿਉਂ ਵਿਕ ਰਹੇ? ਕਹਿੰਦੇ ਹਰ ਪਰ ਤੇ ਲਿਖਿਆ ਹੋਇਆ ਸੇਵਾ ਕਰਾਈ ਫਲਾਣਾ, ਸੇਵਾ ਕਰਾਈ ਫਲਾਣਾ। ਸਾਡੇ ਕੋਲ ਬਹੁਤ ਸਾਰੇ ਪੱਖੇ ਇਕੱਠੇ ਹੋ ਗਏ ਆ ਤਾਂ ਅਸੀਂ ਵੇਚਦੇ ਹਾਂ, ਲੋਕੀ ਪਰਾਂ ਸਮੇਤ ਲੈ ਕੇ ਨਹੀਂ ਜਾਂਦੇ, ਕਹਿੰਦੇ ਪਰ ਨਹੀਂ ਸਾਨੂੰ ਚਾਹੀਦੇ ਕਿਉਂਕਿ ਇੱਥੇ ਲਿਖਿਆ ਹੋਇਆ। ਤੇ ਕਈ ਧਾਰਮਿਕ ਸਥਾਨਾਂ ਤੇ ਇਹੋ ਜਿਹੇ ਵੀ ਆ, ਬਹੁਤ ਜ਼ਿਆਦਾ ਚੀਜ਼ਾਂ ਚੜ੍ਹ ਜਾਂਦੀਆਂ ਤੇ ਬਾਅਦ ਚ ਬਾਹਰਲੀਆਂ ਦੁਕਾਨਾਂ ਤੇ ਵੇਚ ਦਿੱਤੀਆਂ ਜਾਂਦੀਆਂ ਤੇ ਉਹ ਵਾਲੀਆਂ ਦੁਕਾਨਾਂ ਵਾਲੇ ਫਿਰ ਅੰਦਰ ਆਉਂਦੇ, ਫਿਰ ਮਾਲ ਬਾਹਰ ਜਾਂਦਾ, ਫਿਰ ਮਾਲ ਅੰਦਰ ਆਉਂਦਾ, ਫਿਰ ਬਾਹਰ ਜਾਂਦਾ। ਇਹ ਵੀ ਇੱਕ ਗਲਤ ਜਿਹੀ ਵਿਧੀ ਹੈ। ਤੁਸੀਂ ਕਿਸੇ ਤੁਸੀਂ ਲੋੜਵੰਦ ਬੰਦੇ ਨੂੰ ਇਹ ਚੀਜ਼ ਪਹੁੰਚਾ ਦਿਓ, ਇਹ ਚੀਜ਼ ਨਾ ਕਰੋ ਜਿਹੜੀ ਲੋੜਵੰਦ ਤੱਕ ਪਹੁੰਚੇ ਹੀ ਨਾ, ਇੱਦਾਂ ਹੀ ਘੁੰਮਦੀ ਰਵੇ, ਇੱਦਾਂ ਹੀ ਘੁੰਮਦੀ ਰਵੇ ਤੇ ਖਰਾਬ ਹੋ ਜੇ। ਪਿੱਛੇ ਜਿਹੇ ਇੱਕ ਵੀਡੀਓ ਬੜੀ ਵਾਇਰਲ ਹੋਈ ਹੈ ਕਿ ਇੱਕ ਧਾਰਮਿਕ ਸਥਾਨ ਦੇ ਉੱਤੇ ਦਸ ਟਰੱਕ ਦੇਸੀ ਘਿਓ ਦੇ ਛੱਡ ਕੇ ਚਲੇ ਗਏ। ਫਿਰ ਇੱਕ ਧਾਰਮਿਕ ਸਥਾਨ ਦੀ ਡਿਵੈਲਪਮੈਂਟ ਹੋ ਰਹੀ ਸੀ, ਉੱਥੇ ਸਰੀਏ ਦੀ ਲੋੜ ਸੀਗੀ। ਨਵਾਂ ਟਰੱਕ ਟਰੱਕ ਸਮੇਤ ਸਰੀਆ ਭਰ ਕੇ ਉਸ ਧਾਰਮਿਕ ਸਥਾਨ ਦੇ ਬਾਹਰ ਚਾਬੀ ਸਮੇਤ ਛੱਡ ਕੇ ਚਲੇ ਗਿਆ ਬੰਦਾ। ਉਹ ਬੰਦਾ ਕੌਣ ਹੈ ਪਤਾ ਹੀ ਨਹੀਂ। ਦੋਸਤੋ, ਜਿਹਨੇ ਦਾਨ ਕਰਨਾ ਹੈ ਨਾ, ਉਹਨੇ ਦਾਨ ਕਰ ਹੀ ਜਾਣਾ, ਪਤਾ ਵੀ ਨਹੀਂ ਲੱਗਣ ਦੇਣਾ ਤੁਹਾਨੂੰ। ਇਸ ਕਰਕੇ ਦਾਨ ਕਰੋ, ਲੋਕਾਂ ਦੀ ਹੈਲਪ ਕਰੋ, ਜ਼ਰੂਰਤਮੰਦ ਬੰਦਿਆਂ ਦੀ ਹੈਲਪ ਕਰੋ, ਜ਼ਰੂਰਤਮੰਦ ਬੱਚਿਆਂ ਨੂੰ ਜੋ ਚੀਜ਼ ਚਾਹੀਦੀ ਉਹਨਾਂ ਤੱਕ ਪਹੁੰਚਾਓ। ਕਈ ਬੱਚੇ ਇੰਨੇ ਇੰਟੈਲੀਜੈਂਟ ਹੈ ਕਿ ਉਹਨਾਂ ਦਾ ਪੱਕਾ ਪਤਾ ਉਹ ਸਾਇੰਟਿਸਟ ਵੀ ਬਣ ਸਕਦੇ ਆ ਤੇ ਉਹ ਡਾਕਟਰ ਵੀ ਬਣ ਸਕਦੇ ਆ, ਇੰਜੀਨੀਅਰ ਵੀ ਬਣ ਸਕਦੇ, ਪਰ ਉਹਨਾਂ ਕੋਲ ਫੀਸਾਂ ਜੋਗੇ ਪੈਸੇ ਹੈ ਨਹੀਂ। ਦੋਸਤੋ, ਜੇ ਦਾਨ ਕਰਨੀ ਹੈ ਤੇ ਵਿੱਦਿਆ ਦਾਨ ਕਰੋ, ਸਾਡੇ ਹੀ ਦੇਸ਼ ਦੇ ਕੰਮ ਆਣੀ ਹੈ। ਸਾਡੇ ਦੇਸ਼ ਵਿੱਚ ਹੀ ਉਹਨੇ ਰਹਿ ਕੇ ਸਾਡੇ ਦੇਸ਼ ਨੂੰ ਡਿਵੈਲਪ ਕਰਨਾ। ਜਿਹਦੇ ਕੋਲ ਚਾਰ ਪੈਸੇ ਹੈਗੇ ਆ ਉਹ ਪੜ੍ਹ ਸਕਦਾ, ਉਹ ਆਪਣਾ ਕੈਨੇਡਾ ਚਲ ਜਾਂਦਾ, ਅਮਰੀਕਾ ਚਲ ਜਾਂਦਾ। ਜਿਸ ਬੱਚੇ ਕੋਲ ਵਿਚਾਰੇ ਕੋਲ ਪੈਸੇ ਹੈ ਨਹੀਂ, ਉਹ ਪੜ੍ਹ ਕੇ ਸਾਡੇ ਦੇਸ਼ ਦੀ ਸੇਵਾ ਕਰ ਸਕਦਾ, ਉਹਨੂੰ ਵਿੱਦਿਆ ਦਾਨ ਕਰੋ, ਉਹਨੂੰ ਕਾਪੀਆਂ ਦਿਓ, ਉਹਨੂੰ ਪੈਨਸਲਾਂ ਦਿਓ, ਉਹਨੂੰ ਲੈਪਟਾਪ ਦਿਓ, ਉਹਨੂੰ ਜੋ ਚੀਜ਼ ਦੀ ਜ਼ਰੂਰਤ ਆ ਉਹਨੂੰ ਦਿਓ। ਦੋਸਤੋ, ਮੈਂ ਤਾਂ ਕਹਿੰਦਾ ਉੱਥੇ ਆਪਣੀ ਫੋਟੋ ਵੀ ਖਿਚਾ ਲਓ, ਕੋਈ ਗੱਲ ਨਹੀਂ। ਵਿੱਦਿਆ ਦਾਨ ਮਹਾਦਾਨ ਜੇ। ਮੈਨੂੰ ਲੱਗਦਾ ਇੱਕ ਵਾਰੀ ਫੇਰ ਇਸ ਟੌਪਿਕ ਤੇ ਤੁਹਾਨੂੰ ਮਿਲਾਂਗੇ ਇਸੇ ਦਿਨ, ਇਸੇ ਵੇਲੇ, ਇਸੇ ਵਾਰ, ਇਸੇ ਪ੍ਰੋਗਰਾਮ ਦੇ ਵਿੱਚ, ਕੁਛ ਤੇ ਕਰੋ ਵਿਚਾਰ ਦੇ ਵਿੱਚ।